ਦੋਸਤੋ, ਤੁਸੀਂ ਕਦੇ ਸੋਚਿਆ ਕਿ ਤੁਸੀਂ ਆਪਣਾ ਮੋਬਾਈਲ ਚਾਰਜ ਕਰਦੇ ਸਮੇਂ ਕਿਤੇ ਕੋਈ ਵੱਡੀ ਮੁਸੀਬਤ ਤਾਂ ਨਹੀਂ ਮੁੱਲ ਲੈ ਰਹੇ? ਕਿ ਤੁਹਾਡੇ charging ਕਰਨ ਦਾ ਤਰੀਕਾ ਸਹੀ ਹੈ? ਕਿਤੇ ਤੁਸੀਂ ਗਲਤ ਤਰੀਕੇ ਦੇ ਨਾਲ ਆਪਣਾ ਮੋਬਾਈਲ ਚਾਰਜ ਕਰਦੇ ਸਮੇਂ ਸਾਈਬਰ ਠੱਗਾਂ ਦੇ ਹੱਥੇ ਤਾਂ ਨਹੀਂ ਚੜ੍ਹ ਰਹੇ? ਸੋ ਤੁਹਾਨੂੰ ਸਤਰਕ ਹੋਣ ਦੀ ਲੋੜ ਹੈ, ਜਾਗਰੂਕ ਹੋਣ ਦੀ ਲੋੜ ਹੈ। ਸੋ ਮੈਂ ਤੁਹਾਨੂੰ ਸਤਰਕ ਕਰਨ ਦੇ ਲਈ ਹੀ ਇਹ ਵੀਡੀਓ ਬਣਾ ਰਿਹਾ ਹਾਂ। ਸਤਿ ਸ੍ਰੀ ਅਕਾਲ ਜੀ, BAI G PUNJABI ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਵਧੀਆ ਵੀ ਆਪਾਂ ਸਾਰੇ ਤਾਂ ਹੀ ਰਹਿ ਸਕਦੇ ਹਾਂ ਜੇਕਰ ਅਸੀਂ ਸੁਰੱਖਿਅਤ ਰਹੀਏ ਅਤੇ ਚੋਰਾਂ ਠੱਗਾਂ ਦੇ ਹੱਥੇ ਨਾ ਚੜ੍ਹੀਏ। ਅੱਜ ਦਾ ਦੌਰ ਆਧੁਨਿਕ ਦੌਰ, ਤਕਨੀਕ ਦਾ ਜ਼ਮਾਨਾ ਹੈ ਅਤੇ ਇਸ ਜ਼ਮਾਨੇ ਦੇ ਵਿੱਚ ਨਵੀਂ ਤੇ ਨਵੀਂ ਤਕਨੀਕ ਆ ਰਹੀ ਹੈ ਅਤੇ ਚੋਰਾਂ ਠੱਗਾਂ ਨੇ ਵੀ ਨਵੀਂ ਤੇ ਨਵੀਂ ਤਕਨੀਕ ਚੋਰੀ ਕਰਨ ਦੇ ਲਈ, ਠੱਗੀ ਕਰਨ ਦੇ ਲਈ ਇਸਤੇਮਾਲ ਕਰਨੀ ਸ਼ੁਰੂ ਕੀਤੀ ਹੋਈ ਹੈ। ਹੁਣ ਸਾਰਾ ਕੁਝ ਡਿਜੀਟਲ ਹੁੰਦਾ ਜਾ ਰਿਹਾ, ਮੋਬਾਈਲ ਦੇ ਵਿੱਚ ਦੁਨੀਆ ਸਮਾਈ ਪਈ ਹੈ ਅਤੇ ਹੁਣ ਮੋਬਾਈਲ ਦੇ ਰਾਹੀਂ ਹੀ ਸਾਈਬਰ ਠੱਗ ਤੁਹਾਡੇ ਨਿੱਜੀ ਵੇਰਵੇ, ਤੁਹਾਡੀ ਨਿੱਜੀ ਜਾਣਕਾਰੀ ਚੋਰੀ ਤੱਕ ਕਰਕੇ ਲੈ ਜਾਂਦੇ ਨੇ ਤੇ ਤੁਹਾਨੂੰ ਪਤਾ ਵੀ ਨਹੀਂ ਚੱਲਦਾ ਅਤੇ ਬਾਅਦ ਵਿੱਚ ਸਿਰਫ ਤੇ ਸਿਰਫ ਪਛਤਾਉਣਾ ਪੈਂਦਾ ਹੈ। ਸੋ ਦੋਸਤੋ, ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਅਤੇ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਨਾ ਅਤੇ ਜੇਕਰ BAI G PUNJABI ਨੂੰ ਤੁਸੀਂ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ BAI G PUNJABI ਨੂੰ ਸਬਸਕ੍ਰਾਈਬ ਵੀ ਕਰ ਲਵੋ। ਦੋਸਤੋ, ਆਮ ਤੌਰ ਦੇ ਉੱਪਰ ਅਸੀਂ ਆਪੋ ਆਪਣੇ ਘਰਾਂ ਦੇ ਵਿੱਚ, ਦਫ਼ਤਰਾਂ 'ਚ ਜਾਂ ਦੁਕਾਨਾਂ 'ਤੇ ਕਿਤੇ ਵੀ ਆਪਾਂ ਆਪਣੇ ਮੋਬਾਈਲ ਨੂੰ ਆਪਣੇ ਮੋਬਾਈਲ ਦੇ ਚਾਰਜਰ ਦੇ ਨਾਲ ਚਾਰਜ ਕਰ ਲੈਂਦੇ ਹਾਂ, ਪਰੰਤੂ ਮੁਸੀਬਤ ਉਦੋਂ ਆਉਂਦੀ ਹੈ, ਸਮੱਸਿਆ ਉਦੋਂ ਹੁੰਦੀ ਜਦੋਂ ਕਦੇ ਅਸੀਂ ਸਫ਼ਰ ਦੇ ਲਈ ਬਾਹਰ ਦੂਰ ਦੁਰਾਡੇ ਜਾਣਾ ਹੁੰਦਾ ਹੈ ਅਤੇ ਫਿਰ ਸਾਡੇ ਮੋਬਾਈਲ ਦੇ ਵਿੱਚ ਬੈਟਰੀ ਕਿੰਨੀ ਦੇਰ ਚੱਲਦੀ ਹੈ ਅਤੇ ਸਾਡਾ ਸਫ਼ਰ ਕਿੰਨਾ ਕੁ ਲੰਬਾ ਹੋ ਸਕਦਾ ਹੈ, ਉਸ ਵਕਤ ਸਾਨੂੰ ਮੋਬਾਈਲ ਚਾਰਜ ਕਰਨ ਲੱਗਿਆਂ ਦਿੱਕਤ ਅਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਦੋਸਤੋ, ਅਸੀਂ ਅਕਸਰ ਦੇਖਦੇ ਹਾਂ ਕਿ ਜਦੋਂ ਸਾਨੂੰ ਟਰੈਵਲਿੰਗ ਕਰਨੀ ਹੁੰਦੀ ਹੈ, ਕਿਤੇ ਆਉਣ ਜਾਣਾ ਹੁੰਦਾ ਹੈ, ਤਾਂ ਰਸਤੇ ਦੇ ਵਿੱਚ ਸਾਨੂੰ Public charging station ਮਿਲ ਜਾਂਦੇ ਨੇ, ਜਿਸ ਦੇ ਵਿੱਚ ਇੱਕੋ ਸਮੇਂ ਦੇ ਵਿੱਚ ਕਈ ਮੋਬਾਈਲ ਚਾਰਜ ਕਰਨ ਦੇ ਲਈ ਲੀਡਾਂ ਲਟਕਦੀਆਂ ਹੋਈਆਂ ਆਪਾਂ ਵੇਖ ਲੈਂਦੇ ਹਾਂ ਅਤੇ ਸਾਡੀ ਮੋਬਾਈਲ ਦੀ ਬੈਟਰੀ ਜੇਕਰ ਘੱਟ ਹੋਵੇ ਜਾਂ ਖਤਮ ਹੋਣ ਵਾਲੀ ਹੋਵੇ ਤਾਂ ਅਸੀਂ ਉੱਥੇ ਮੋਬਾਈਲ ਆਪਣਾ ਚਾਰਜ ਕਰਨ ਲੱਗਦੇ ਹਾਂ। ਲੇਕਿਨ ਤੁਹਾਨੂੰ ਨੋਟ ਕਰਨਾ ਪਵੇਗਾ ਕਿ ਇਹਨਾਂ Public charging ਸਟੇਸ਼ਨਾਂ ਦੇ ਉੱਤੇ ਜੇਕਰ ਤੁਸੀਂ ਆਪਣਾ ਮੋਬਾਈਲ ਚਾਰਜ ਕਰਦੇ ਹੋ ਤਾਂ ਫਿਰ ਤੁਹਾਨੂੰ ਹੋ ਸਕਦਾ ਹੈ ਕਿ ਵੱਡੀ ਮੁਸੀਬਤ ਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਸਾਈਬਰ ਠੱਗ ਇਹਨਾਂ ਜਨਤਕ charging ਸਟੇਸ਼ਨਾਂ ਦੇ ਉੱਪਰ ਤੁਹਾਡੇ ਮੋਬਾਈਲ ਦੇ ਵਿੱਚੋਂ ਤੁਹਾਡਾ ਮਹੱਤਵਪੂਰਨ ਡਾਟਾ, ਤੁਹਾਡੇ ਮਹੱਤਵਪੂਰਨ ਜਾਣਕਾਰੀ, ਤੁਹਾਡੇ ਬੈਂਕਾਂ ਦਾ ਵੇਰਵਾ ਸਾਰਾ ਕੁਝ ਚੋਰੀ ਕਰ ਸਕਦੇ ਨੇ। ਇਹਨਾਂ charging ਸਟੇਸ਼ਨਾਂ ਦੇ ਉੱਪਰ ਆਪਣਾ ਮੋਬਾਈਲ ਨੂੰ ਚਾਰਜ ਕਰਨ ਤੋਂ ਹਮੇਸ਼ਾ ਤੁਹਾਨੂੰ ਪਰਹੇਜ਼ ਕਰਨਾ ਚਾਹੀਦਾ ਹੈ ਤਾਂ ਕਿ ਤੁਸੀਂ ਪੂਰੀ ਤਰ੍ਹਾਂ ਸੁਰੱਖਿਅਤ ਰਹਿ ਸਕੋ। ਲੇਕਿਨ ਜੇਕਰ ਤੁਹਾਨੂੰ ਕਦੇ ਟਰੈਵਲਿੰਗ ਕਰਦੇ ਵਕਤ ਬਾਹਰ ਦੂਰ ਦੁਰਾਡੇ ਆਉਣ ਜਾਣ ਸਮੇਂ ਮੋਬਾਈਲ ਨੂੰ ਬਾਰ-ਬਾਰ ਚਾਰਜ ਕਰਨ ਦੀ ਜ਼ਰੂਰਤ ਵੀ ਪੈਂਦੀ ਹੈ ਤਾਂ ਤੁਹਾਨੂੰ ਚਾਹੀਦਾ ਹੈ ਕਿ ਤੁਸੀਂ ਆਪਣਾ ਮੋਬਾਈਲ ਦਾ ਚਾਰਜਰ ਨਾਲ ਰੱਖੋ ਅਤੇ ਜਿੱਥੇ ਵੀ ਤੁਹਾਨੂੰ ਬਿਜਲੀ ਵਾਲੀ ਸੌਕਟ ਮਿਲਦੀ ਹੈਗੀ ਹੈ ਤਾਂ ਉਸ ਸੌਕਟ ਦੇ ਵਿੱਚ ਆਪਣਾ ਚਾਰਜਰ ਲਗਾ ਕੇ ਆਪਣੇ ਹੀ ਮੋਬਾਈਲ ਦੀ ਲੀਡ ਦੇ ਨਾਲ ਆਪਣੇ ਮੋਬਾਈਲ ਨੂੰ ਚਾਰਜ ਕਰੋ। ਇਸ ਦੇ ਨਾਲ ਹੀ ਤੁਸੀਂ ਇਹ ਵੀ ਕਰ ਸਕਦੇ ਹੋ ਕਿ ਆਪਣੇ ਕੋਲ ਇੱਕ ਪਾਵਰ ਬੈਂਕ ਰੱਖੋ ਅਤੇ ਘਰ ਤੋਂ ਆਪਣੇ ਪਾਵਰ ਬੈਂਕ ਨੂੰ ਚਾਰਜ ਕਰਕੇ ਟਰੈਵਲਿੰਗ ਕਰਦੇ ਵਕਤ ਆਪਣੇ ਨਾਲ ਲੈ ਕੇ ਜਾਓ ਅਤੇ ਰਸਤੇ ਵਿੱਚ ਜਦੋਂ ਵੀ ਤੁਹਾਡੇ ਮੋਬਾਈਲ ਦੀ ਬੈਟਰੀ ਲੋ ਹੁੰਦੀ ਹੈ ਜਾਂ ਤੁਹਾਨੂੰ charging ਕਰਨ ਦੀ ਜ਼ਰੂਰਤ ਪੈਂਦੀ ਹੈ ਤਾਂ ਤੁਸੀਂ ਆਪਣੇ ਪਾਵਰ ਬੈਂਕ ਦੇ ਨਾਲ ਆਪਣਾ ਮੋਬਾਈਲ ਨੂੰ ਚਾਰਜ ਕਰ ਸਕਦੇ ਹੋ, ਜਿਹੜਾ ਪੂਰੀ ਤਰ੍ਹਾਂ ਨਾਲ ਸੁਰੱਖਿਅਤ ਰਹੇਗਾ।
ਸੋ ਦੋਸਤੋ, ਵਿੱਤੀ ਤੌਰ ਦੇ ਉੱਪਰ ਸਮਾਰਟ ਬਣੋ, ਸਾਈਬਰ ਠੱਗਾਂ ਤੋਂ ਬਚ ਕੇ ਰਹੋ, ਕਿਉਂਕਿ ਇਹ ਸਾਈਬਰ ਠੱਗ ਵੀ ਨਵੀਂ ਤੇ ਨਵੀਂ ਤਕਨੀਕ, ਨਵੇਂ ਤੇ ਨਵੇਂ ਤਰੀਕੇ ਦੇ ਨਾਲ ਇਸਤੇਮਾਲ ਕਰਕੇ ਤੁਹਾਨੂੰ ਠੱਗਣ ਦੀ ਤਾਕ ਵਿੱਚ ਰਹਿੰਦੇ ਨੇ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਹੁਣ ਮੈਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।